Bullet ਦੀ। ਲੈ ਵੀ ਸੁਖਰਾਜ ਕਰ ਸਿਫਤ ਮਾਲਵੇ ਦੀ ਟੀਮ ਦੇ ਚਾਰ ਜਾਫੀ।
ਲਓ ਸਾਹਮਣੇ ਕਹਿੰਦੇ ਖੀਰਾਂ ਵਾਲੀ ਬੁਲਟ ਨੇ ਕਬੱਡੀ ਪਾ ਦਿੱਤੀ ਹੈ। ਰਾਜੂ ਖੋਸੇ ਕੋਟਲੇ ਦਾ ਤੇ ਬੁਲਟ ਖੀਰਾਂ ਵਾਲੀ ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾ ਰਹੀਆਂ। ਕਿਸ਼ਨਪੁਰੇ ਦੇ ਮੇਲੇ ਦਾ ਫਾਈਨਲ ਸ਼ੁਰੂ ਹੋ ਗਿਆ। ਪਹਿਲੀ ਰੇਡ ਬੁਲਟ ਤੇ ਰਾਜੂ, ਬੁਲਟ ਤੇ ਰਾਜੂ, ਬੁਲਟ ਤੇ। ਇੱਥੇ ਰੱਖ, ਇੱਥੇ ਰੱਖ। ਇੰਦਰ ਤਿਆਰ, ਕਾਂਗੇ ਦਾ ਗੁਰਵਿੰਦਰ, ਡੱਗੋ ਦਾ ਸ਼ਰਨਾ, ਰਾਜੂ ਖੋਸੇ ਕੋਟਲੇ ਦਾ ਮੈਚ ਕਹਿੰਦੇ ਚੋਟੀ ਦਾ। ਅੱਜ ਬੈਸਟਾਂ ਨੂੰ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ। ਪਈ ਹੋਈ ਰੇਡ ਤੇ ਫੈਸਲਾ, ਇਹ ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ।
ਯਾਦ ਕਰਾਈ ਜਾਂਦਾ ਹੈ ਮੇਰੇ ਵੀਰੋ, ਸਾਹਮਣੇ ਕਬੱਡੀ ਬੁਲਟ ਦੀ ਹੈ।
ਲਓ ਕਹਿੰਦੇ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੈ। ਤਰਸੇਮ ਭੰਡਾਲ ਦਾ ਪੋਤਰਾ, ਆਓ ਕਹਿੰਦੇ ਲਗਾਤਾਰ ਕਬੱਡੀਆਂ ਪਾ ਰਿਹਾ। ਬੈਸਟ ਵਾਲੀ ਹੈ, ਜੀਪਾਂ ਦਿੱਤੀਆਂ ਜਾਣਗੀਆਂ। ਭਾਈ ਰੇਡ ਤੇ ਬੁਲਟ ਕਿੱਥੇ ਲੋਟ ਆਉਂਦਾ ਹੈ।
ਹਰਮਨ ਬੁਲਟ ਖੀਰਾਂ ਵਾਲੀ ਹੈ, ਬਾਬੇ ਤਰਸੇਮ ਭੰਡਾਲ ਦੀਆਂ ਯਾਦਾਂ ਨੇ। ਆਹ ਨੌਜਵਾਨ ਹਰਮਨ ਬੁਲਟ ਹੈ, ਕੈਨੇਡਾ ਕੱਪ ਦਾ ਬੈਸਟ ਹੈ, ਜਿਹੜੇ ਕਿ ਐਕਸ਼ਨ ਦੇ ਵਿੱਚ ਨਹੀਂ, ਬਹਿ ਜਾਓ ਕਿਰਪਾ ਕਰਕੇ। ਆਹ ਸ਼ਰਨਾ ਡੱਗੂ ਰਮਾਣੇ ਵਾਲਾ ਹੈ, ਪਰ ਬੁਲਟ ਖੀਰਾਂ ਵਾਲੀ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਰਮਨੇ ਦੀ ਰੇਡ ਹੈ, ਬਜਿੰਦਰੇ ਭਿੰਡਰ ਦੀ ਟੀਮ ਹੈ, ਇੰਗਲੈਂਡ ਦੇ ਪ੍ਰਸਿੱਧ ਖੇਡ ਪ੍ਰਮੋਟਰ ਦੀ ਔਰ ਅੱਜ ਦੇ
ਸਾਰੇ ਐਨਆਰਆਈ ਭਰਾਵਾਂ ਦਾ ਧੰਨਵਾਦ ਤੇ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ
ਆਏ ਆ, ਤੇ ਹਲੇ ਗਿਆ ਸੀ, ਰੇਡ ਪਾ ਕੇ ਦੁਬਾਰਾ ਫਿਰ ਉੱਥੇ ਮੁੜਿਆ
ਬੁਲਟ। ਖੀਰਾਂ ਵਾਲੀਆ ਲਗਾਤਾਰ ਹੀ ਪਾਈ ਜਾਂਦਾ, ਇਹ ਅੱਜ ਜੀਪ ਜਿੱਤਣ ਨੂੰ ਫਿਰਦਾ। ਲਓ ਹਰਮਨ ਬੁਲਟ ਦੀ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚ ਰੋਮੀ ਵਰਗੇ, ਰਾਜੂ ਵਰਗੇ, ਇੰਦਰ ਵਰਗੇ, ਨਾਲ ਕਾਂਗੇ ਦਾ ਗੁਰਵਿੰਦਰ ਲੱਗਾ ਹੋਇਆ। ਲਓ ਖੀਰਾਂ ਵਾਲੀਆ ਤੇ ਕਬੱਡੀ, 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 ਹਰਮਨ ਤੇ ਰੋਮੀ ਦੇ ਦਰਮਿਆਨ, ਪਰ ਨੰਬਰ ਕਿੱਧਰੋਂ? ਲਓ ਖੀਰਾਂ ਵਾਲੀਆ ਬੁਲਟ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਕਾਂਗੇ ਵਾਲਾ ਲੱਗ ਕਿਤੇ ਕਰੜਾ ਜਿਹਾ ਕਰਕੇ, ਕਰੜਾ ਜਿਹਾ ਕਰਕੇ ਡੇਰਾ ਲੱਗ, ਤਿੰਨ ਜੱਫੇ 21,000 ਦੇ ਆ। ਲਓ ਹਰਮਨ ਤੇ ਕਾਂਗੇ ਵਾਲਾ, ਹਰਮਨ ਤੇ ਕਾਂਗੇ ਵਾਲਾ, ਹਰਮਨ ਤੇ, ਆ ਬੱਲੇ, ਬੱਲੇ, ਬੱਲੇ।
ਦੁੱਕ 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 ਹੋਈ ਪਈ ਹੈ। ਦੁੱਕ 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 ਹੋਈ ਪਈ ਹੈ ਕਿਸ਼ਨਪੁਰੇ। ਬੁਲਟ ਬੁਲਟ ਹੋਈ ਪਈ ਹੈ। ਤਰਸੇਮ ਭੰਡਾਲ ਦਾ ਪੋਤਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ। ਐਨ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬੁਲਟ ਖੀਰਾਂ ਵਾਲੀ ਹੈ, ਉੱਚੇ ਵੇਟ ਵਾਲਾ ਹੈ, ਐਨ ਨਾਲੇ ਦਾ ਬੋਲਿਆ ਧਾਵਾ ਹੈ, ਤਲਵੰਡੀ ਰਾਏ ਵਾਲਾ ਬਲਜਿੰਦਰ ਪੁਲਸੀ ਵਾਲਾ ਚੜ੍ਹਿਆ ਹੋਇਆ ਹੈ। ਹੁਣ ਬੁਲਟ ਨੂੰ ਜੱਫਾ ਲਾ ਪਾਉਗੇ ਨਹੀਂ।
ਮੈਚ ਫਸਦਾ ਪਿਆ, ਇੱਕ ਇੱਕ ਨੰਬਰ ਕੀਮਤੀ ਹੈ, ਇੱਕ ਇੱਕ ਜੱਫਾ ਕੀਮਤੀ ਹੈ, ਇੱਕ ਇੱਕ ਰੇਡ ਕੀਮਤੀ ਹੈ। ਆਓ ਸਾਹਮਣੇ ਕਹਿੰਦੇ ਬੁਲਟ ਨੇ ਕਬੱਡੀ ਪਾ ਦਿੱਤੀ ਹੈ। ਹੁਣ ਵੇਖਦਾ ਵੀ ਚਾਰਾਂ ਦੇ ਵਿੱਚੋਂ ਆ ਵੀ ਦਰਮਿਆਨ ਆ ਵੀ ਰੋਮੀ ਫਾੜਿਆ ਹੈ। ਆਹ ਬੁਲਟ ਦੀ ਦੇਖੀ ਰੇਡ, ਆਹ ਦੋ ਖਿਡਾਰੀਆਂ ਦੇ ਦਰਮਿਆਨ ਫਾੜਿਆ ਹੈ, ਖੀਰਾਂ ਵਾਲੀ ਹੈ। ਆਹ ਲੱਗਦਾ ਜ਼ੋਰ ਵੱਜਦੇ ਧੱਕੇ ਹੰਦਿਆਂ ਦੇ ਲਾ ਕੇ।
ਸਿਰਾ ਏ ਗੱਭਰੂ ਹੈ। ਜਾਫੀ ਦਾ ਨਾਮ ਹੀ ਸਿਰਾ।